ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰੋ, ਜਿਵੇਂ ਅਸੀਂ ਅਕਸਰ ਹੀ ਲੋਕਾਂ ਨੂੰ ਦੱਸਦੇ ਹੁੰਦੇ ਆ ਵੀ ਜਿਹੜੇ ਇਹ ਟੇਪਾਂ ਨੇ, ਰਿਫਲੈਕਟਰ, ਇਹ ਸਾਡੀ ਜ਼ਿੰਦਗੀ 'ਚ ਇੰਨਾ ਕੁ ਜ਼ਿਆਦਾ ਜ਼ਰੂਰੀ ਨੇ, ਖਾਸ ਕਰ ਆਪਣੇ ਇੰਡੀਆ ਦੇ ਵਿੱਚ, ਫੋਰਨ ਦੇ ਵਿੱਚ ਜਾਂ ਅਰਬੀ ਦੇਸ਼ਾਂ ਦੇ ਵਿੱਚ ਤੁਸੀਂ ਦੇਖੋਗੇ ਜੋ ਵੀ ਟਰੈਕਟਰ, ਟਰਾਲੀ, ਟਰੱਕ ਜੋ ਵੀ ਆ, ਹਰ ਤੇ ਇਹ ਰਿਫਲੈਕਟਰ ਲੱਗੇ ਹੁੰਦੇ ਨੇ। ਸਾਡੇ ਕਿਉਂ ਨਹੀਂ ਲੱਗੇ ਹੁੰਦੇ? ਇਹਨਾਂ ਦਾ ਵੀ ਇੱਕ ਕਾਰਨ ਆ, ਕਿਉਂਕਿ ਸਾਨੂੰ ਪਤਾ ਹੀ ਨਹੀਂ ਹੈਗਾ ਵੀ ਇਹ ਜ਼ਿੰਦਗੀ 'ਚ ਕਿੰਨਾ ਜ਼ਰੂਰੀ ਆ। ਜਿਹੜੀ ਇਹ ਟਰਾਲੀ ਆ, ਸਾਡਾ ਭਰਾ ਵਾ, ਇਹਨੇ ਵੀ ਆਪ ਮੰਨਿਆ, ਆਪਾਂ ਇਹ ਛੋਟੀਆਂ ਛੋਟੀਆਂ ਚੀਜ਼ਾਂ ਲਾਉਂਦੇ ਨਹੀਂ, ਪਰ ਰਾਤ ਨੂੰ ਜਦੋਂ ਇਹ ਟਰਾਲੀ ਜਾਂਦੀ ਦਿਸਦੀ ਨਹੀਂ, ਮੂਹਰੋਂ ਲਾਈਟ ਪੈਂਦੀ ਅੱਖਾਂ 'ਚ। ਕਿੰਨੀਆਂ ਕੀਮਤੀ ਜਾਨਾਂ ਸਾਡੀਆਂ ਜਾ ਚੁੱਕੀਆਂ ਨੇ ਤੇ ਕਿੰਨੇ ਲੋਕ ਮਰ ਚੁੱਕੇ ਨੇ, ਕਿੰਨੇ ਘਰਾਂ ਦੇ ਚਿਰਾਗ ਬੁਝ ਚੁੱਕੇ ਨੇ। ਸੋ ਵੀਰੋ, ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਭੱਠੇ ਵਾਲੇ ਵੀਰਾਂ ਨੂੰ, ਜ਼ਿਮੀਂਦਾਰ ਭਰਾਵਾਂ ਨੂੰ, ਹਰੇਕ ਚਾਹੇ ਕੋਈ ਰੇਹੜਾ ਵਾ, ਚਾਹੇ ਕੋਈ ਵੀ ਆ, ਉਹਦੇ ਉੱਤੇ ਇਹ ਜ਼ਰੂਰ ਲੱਗੇ ਹੋਣੇ ਚਾਹੀਦੇ ਆ। ਤੇ ਅਸੀਂ ਵੀਰ ਨੂੰ ਆਹ ਟੇਪਾਂ ਦਿੰਨੇ ਵੀ ਆ, ਕਿਉਂਕਿ ਇਹ ਕਹਿੰਦਾ ਸਾਡੀਆਂ ਹੋਰ ਵੀ ਟਰਾਲੀਆਂ ਨੇ, ਤੇ ਇਹ ਵੀਰ ਉਹਨਾਂ ਦੇ ਉੱਤੇ ਵੀ ਇਹ ਜ਼ਰੂਰ ਹਾਂਜੀ, ਇਹ ਪਹਿਲ ਦੇ ਆਧਾਰ ਤੇ ਜੀ ਕੰਮ ਕਰੋ, ਤਾਂ ਜੋ ਸਾਡੀਆਂ ਜਿਹੜੀਆਂ ਕੀਮਤੀ ਜਾਨਾਂ ਨੇ, ਕਈ ਵਾਰੀ ਗੱਡੀ ਵੀ ਥੱਲੇ ਵੜ ਜਾਂਦੀ ਆ, ਸਾਰਾ ਪਰਿਵਾਰ ਮਰੇ ਨੇ ਵਿੱਚ।
ਜ਼ਰੂਰ ਲਾਵਾਂਗੇ ਵੀਰੇ, ਜ਼ਰੂਰ ਲਾ।
ਸੋ ਵੀਰੋ, ਇਹ ਚੀਜ਼ਾਂ ਦਾ ਧਿਆਨ ਕਰਿਆ ਕਰੋ। ਨਵੀਂ ਸੋਚ ਨਵੀਂ ਲਹਿਰ ਵੈਲਫੇਅਰ ਸੁਸਾਇਟੀ ਆਪਣੇ ਲੋਕਾਂ ਨੂੰ ਇਹ ਜਾਣਕਾਰੀ ਦਿੰਦੀ ਰਹੇਗੀ ਤੇ ਇਹਦੇ ਤੇ ਪਹਿਰਾ ਦਿੰਦੀ ਰਹੇਗੀ। ਸਾਡਾ ਮੁੱਢਲਾ ਫਰਜ਼ ਆ ਇਹ ਚੀਜ਼ਾਂ ਵੱਲ ਧਿਆਨ ਦੇਣਾ, ਚਾਹੇ ਕੋਈ ਮੋਟਰਸਾਈਕਲ ਆ, ਸਕੂਟਰ ਆ, ਚਾਹੇ ਕੋਈ ਰੇਹੜਾ ਵਾ। ਸੋ ਇਹ ਕੀਮਤੀ ਜਾਨਾਂ ਬਚਾਉਣ ਵਾਸਤੇ ਬਹੁਤ ਵੱਡੀ ਇਹ ਸਾਡੀ ਜ਼ਿੰਮੇਵਾਰੀ ਬਣਦੀ ਆ। ਆਓ ਕੁਝ ਚੰਗਾ ਕਰਨ ਦੀ ਆਪਾਂ ਇੱਕ ਲਹਿਰ ਚਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਲ ਜੀ।